ਤਾਂ ਬਈ ਸਾਰੇ ਭਰਾਵਾਂ ਦਾ ਆਪਣੇ ਸਿੱਧੂ ਟਰੈਕਟਰ ਪੇਜ ਤੇ ਅੱਜ ਨਾ ਆਪਾਂ ਤੁਹਾਨੂੰ ਦੋ ਟਰੈਕਟਰ ਤੇ ਇੱਕ ਜੀਪ ਦਿਖਾਵਾਂਗੇ। ਬਾਈ ਦੇ ਘਰੇ ਖੜਿਆ, ਜ਼ਿਮੀਂਦਾਰ ਦੇ ਘਰੇ, ਤਿੰਨੇ ਸੰਦ ਵਿਕਾਊ ਨੇ ਬਾਈ। ਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜਿਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦਿਖਾਉਣੇ ਆ ਬਾਈ ਤੁਹਾਨੂੰ ਸਭ ਤੋਂ ਪਹਿਲਾਂ ਸੋਨਾਲੀਕਾ 2010 ਮਾਡਲ, 35 ਵਾਲਾ ਸੋਨਾਲੀਕਾ ਬਾਈ। ਇਹ ਸਿੰਗਲ ਕਲੱਚ ਆ ਕਿ ਡਬਲ ਕਲੱਚ ਆ?
ਸਿੰਗਲ ਕਲੱਚ ਆ ਬਈ।
ਸਿੰਗਲ ਕਲੱਚ ਚ ਆ ਗਿਆ ਬਾਈ। ਇਹ ਨੰਬਰ ਇਹਦਾ
ਹਰਿਆਣੇ ਦਾ।
ਲਓ ਵੀ ਹਰਿਆਣਾ ਨੰਬਰ ਹੈ। ਬਾਈ ਨੇ ਧੋਤਾ ਧੋਤਾ ਤਾਂ ਹੈ ਨਹੀਂਗਾ, ਐਂ ਖੜਾ। ਟਾਇਰਾਂ ਦੀ ਗੱਲ ਕਰ ਲਈਏ ਬਾਈ, ਬਿਲਕੁਲ ਨਵੇਂ ਹੀ ਆਵਾਂ ਕਰ ਲਏ, ਮੂਹਰਲੇ 80 85 ਪੈਸੇ ਪਏ ਟਾਇਰ। ਬਾਕੀ ਟਰੈਕਟਰ ਬਾਈ ਸਾਰਾ ਓਰੀਜਨਲ ਹੀ ਆ?
ਓਰੀਜਨਲ ਹੀ ਸਾਰਾ।
ਸਾਰਾ ਟਰੈਕਟਰ ਬਾਈ ਓਰੀਜਨਲ ਆ। ਇੰਜਨ ਗੇਅਰ ਦਾ ਓਕੇ ਜਮਾ?
ਜਮਾ।
ਲਓ ਵੀ ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ, ਚਾਹੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਘਰੂ ਟਰੈਕਟਰ ਨੇ ਦੋਨੇ। ਤੇ ਰਿੰਬ ਰੁੰਬ ਚੈੱਕ ਕਰ ਲਓ ਬਾਈ, ਬਹੁਤ ਸਾਫ ਸੁਥਰੇ ਪਿਆ, ਕਿਸੇ ਪਾਸੋਂ ਗਲੇ ਫਲੇ ਨਹੀਂ ਹੈਗੇ। ਮਰਗਾੜ ਵੀ ਦੇਖ ਲਓ। ਬਾਕੀ ਬਹੁਤ ਸੋਹਣਾ ਟਰੈਕਟਰ ਆ, ਸ਼ੋਅ ਸ਼ੂ ਦਾ ਬਹੁਤ ਸੋਹਣਾ ਪਿਆ ਗਾ। ਡੰਡਾ ਫੱਟੀਆਂ ਬਾਈ ਸਾਰਾ ਕੁਛ, ਛਤਰੀ ਛੁਤਰੀ ਸਭ ਕੁਛ, ਡੰਡਾ ਫੱਟੀ ਮਿਲੂ। ਜੇ ਇਹਦੀ ਮੁੱਲ ਵਾੜੀ ਦੀ ਗੱਲ ਕਰੀਏ ਆਪਾਂ, ਕੀ ਮੁੱਲ ਇਹਦਾ?
2,65,000 ਰੁਪਇਆ।
2,65,000 ਰੁਪਿਆ। ਕਿੰਨੇ ਦਾ ਹੋ ਜੂ ਟਰੈਕਟਰ ਇਹ ਮੌਕੇ ਤੇ ਮਾਨਤਾਨ ਇਹਦਾ?
ਇਹ ਹੋ ਜੂ 2,40,000 ਦਾ।
2,40,000 ਰੁਪਏ ਦਾ ਹੋ ਜੂ ਬਾਈ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ। ਹਰਿਆਣਾ ਨੰਬਰ ਹੈ, ਚਾਰੇ ਟਾਇਰ ਨਵੇਂ ਵਰਗੇ, ਪਿਛਲੇ ਤਾਂ ਬਿਲਕੁਲ ਨਵੀਂ ਹੈ ਤੇ ਮੂਹਰਲੇ 80 85 ਪੈਸੇ ਪਏ ਨੇ। ਬਾਕੀ ਟਰੈਕਟਰ ਬਾਈ ਸਾਰਾ ਓਰੀਜਨਲ ਪਿਆ, ਪੂਰਾ ਸਾਫ ਸੁਥਰਾ। ਬਾਈ ਕਹਿੰਦਾ ਇੰਜਨ ਗੇਅਰ ਦਾ ਚੰਗਾ, ਬਾਹ ਕੇ ਤਸੱਲੀ ਕਰਕੇ ਲੈ ਜਾਓ। ਅੱਗੇ ਦਿਖਾਉਂਦੇ ਆ ਬਾਈ ਜੀ ਹੌਲੈਂਡ ਤੁਹਾਨੂੰ 55 HP ਵਾਲਾ। ਇਹ ਕਿਹੜਾ ਮਾਡਲ ਆ ਗਿਆ ਇਹ?
2006 ਮਾਡਲ।
2006 ਮਾਡਲ ਆ ਗਿਆ ਬਾਈ ਮਿੱਤਰੋ, ਪਾਵਰ ਸਟੀਅਰਿੰਗ ਹੋਇਆ ਹੋਇਆ, ਡਬਲ ਪੰਪ। ਬਾਕੀ ਬਈ ਮਾਡਲ ਦੇ ਹਿਸਾਬ ਨਾਲ ਬਹੁਤ ਸਾਫ ਸੁਥਰਾ ਪਿਆ ਟਰੈਕਟਰ। ਟਾਇਰਾਂ ਦੀ ਗੱਲ ਕਰ ਲਈਏ ਆਪਾਂ, ਪਏ ਨੇ ਬਾਈ 85 ਤੋਂ 90 ਪੈਸੇ। ਬਾਕੀ ਮਰਗਾੜਾਂ ਦੀ ਟੱਚਿੰਗ ਜ਼ਰੂਰ ਹੋਈ ਆ। ਰਿੰਬ ਰੁੰਬ ਬਹੁਤ ਸਾਫ ਪਿਆ ਬਾਈ ਮਾਡਲ ਦੇ ਹਿਸਾਬ ਨਾਲ। ਬਾਕੀ ਚਾਰੇ ਪਾਸੇ ਦਿਖਾ ਦੇਣੇ ਤੁਹਾਨੂੰ ਟਰੈਕਟਰ ਆਪਾਂ ਐਨ ਪੂਰਾ। ਮਾਡਲ ਦੇ ਹਿਸਾਬ ਨਾਲ ਬਾਈ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ। ਬਾਕੀ ਬਾਈ ਨਾਲ ਕਨੈਕਟ ਕਰ ਲਿਓ, ਆਪਾਂ ਨੰਬਰ ਇਹਦਾ ਸਕਰੀਨ ਤੇ ਲਾ ਦਾਂਗੇ ਬਾਈ ਦਾ। ਦੇਖ ਲਓ ਬਾਈ ਇੰਜਨ ਗੇਅਰ ਦਾ। ਇੰਜਨ ਗੇਅਰ ਕਿਵੇਂ ਆ ਟਰੈਕਟਰ ਚਲਾਏ ਚਲੂਈ ਦਾ?
ਜਮਾ ਓਕੇ ਆ।
ਜਮਾ ਓਕੇ ਆ। ਇਹਨਾਂ ਦੀ ਆਵਾਜ਼ ਬੂਝ ਹੁੰਦੀ ਹੈ ਟਰੈਕਟਰ ਦੀ, ਕਿਵੇਂ ਆਵਾਜ਼ ਤਾਂ ਨਹੀਂ ਹੈਗੀ ਬਾਹਲੀ?
ਬਾਜ ਜਮਾ ਪੂਰਾ ਵੀ ਨਹੀਂ।
ਭੋਰਾ ਵੀ ਨਹੀਂ। ਬਾਈ ਕਹਿੰਦਾ ਚਾਹੇ ਬਾਹ ਕੇ ਤਸੱਲੀ ਕਰ ਲਿਓ, ਕਹਿੰਦਾ ਭੋਰਾ ਆਵਾਜ਼ ਨਹੀਂ ਹੈਗੀ ਟਰੈਕਟਰ ਦੀ। ਤੇ ਛਤਰੀ ਇਹਦੀ ਹੈ ਨਹੀਂ?
ਛਤਰੀ ਹੈ ਨਹੀਂ।
ਡੰਡਾ ਫੱਟੀ ਮਿਲ ਜੂ?
ਡੰਡਾ ਫੱਟੀ ਮਿਲ ਜੂ।
ਡੰਡਾ ਫੱਟੀ ਮਿਲ ਜੂ ਬਾਈ। 2006 ਮਾਡਲ ਤੇ ਇਹਦਾ ਰੇਟ ਕੀ ਹੈ, ਦੱਸ ਵੀ ਰੇਟ?
3,10,000 ਰੁਪਇਆ।
3,10,000 ਰੁਪਇਆ। ਕੀ ਮਾਣ ਤਾਣ ਹੋ ਜੂ ਚੋਂ?
ਮਾਨ ਤਾਨ ਕਰ ਦਾਂਗੇ ਮੌਕੇ ਤੇ।
ਕਿੰਨਾ ਕੁ ਹੋ ਜੂਗਾ?
ਇਹ ਦੇ ਦਾਂਗੇ ਆਪਾਂ 2,90,000 ਦਾ।
ਬਾਈ ਕਹਿੰਦਾ 2,90,000 ਦਾ ਦੇ ਦਾਂਗੇ। ਬਾਕੀ ਬਾਈ ਮੌਕੇ ਦੀ ਗੱਲ ਹੁੰਦੀ ਹੈ, ਥੋੜਾ ਬਹੁਤਾ ਹੋ ਜਾਂਦਾ ਹੁੰਦਾ ਮਾਣ ਤਾਣ। ਅੱਗੇ ਆ ਗਈ ਬਾਈ ਜੀਪ।
ਇਹ ਦੱਸੀ ਵੀ ਕਿਹੜਾ ਮਾਡਲ ਆ?
88 ਮਾਡਲ ਹੈ।
88 ਮਾਡਲ। ਤੇ ਨੰਬਰ ਇਹਦਾ ਕਿੱਥੋਂ ਦਾ?
ਨੰਬਰ ਹਿਮਾਚਲ ਦਾ।
ਤੇ ਇੰਜਣ ਇਹਦਾ?
DI ਹੈ 575 ਦਾ।
DI 575 ਦਾ ਇੰਜਣ ਆ ਬਾਈ। 88 ਮਾਡਲ?
88 ਮਾਡਲ।
88 ਮਾਡਲ। ਬਾਕੀ ਜੀਪ ਬਾਈ ਵਧੀਆ ਹਾਲਤ ਪਈ ਆ, ਕਹਿ ਸਕਦੇ ਆ ਆਪਾਂ। ਬਾਹਲੀ ਚੰਗੀ ਵੀ ਹੈ ਨਹੀਂ ਤੇ ਬਾਹਲੀ ਮਾੜੀ ਵੀ ਹੈ ਨਹੀਂ, ਹਨਾ?
ਰੇਡੀਅਲ ਟਾਇਰ ਆ ਚਾਰੇ, ਅੱਧੇ ਪਏ ਆ।
ਚਾਰੇ ਰੇਡੀਅਲ ਟਾਇਰ ਆ ਬਾਈ, ਚੈੱਕ ਕਰ ਲਓ, ਅੱਧੇ ਪਏ ਆ ਬਾਈ ਕਹਿੰਦਾ।
ਸੀਟਾਂ ਸੂਟਾਂ ਸਾਰਾ ਕੁਝ ਨਵਾਂ।
ਬਾਈ ਕਹਿੰਦਾ ਸੀਟਾਂ ਸੂਟਾਂ ਬਿਲਕੁਲ ਨਵੀਆਂ ਤੇ ਕੱਪੜਾ ਕੁਪੜਾ ਵੀ ਬਾਈ ਨੇ ਨਵਾਂ ਹੀ ਲਵਾਇਆ, ਥੋੜਾ ਟਾਈਮ ਹੀ ਹੋਇਆ ਕਹਿੰਦਾ।
ਕੱਪੜਾ ਵੀ ਨਵਾਂ।
ਤੇ 88 ਮਾਡਲ, 575 ਦੇ DI ਦਾ ਇੰਜਨ ਆ। ਤੇ ਇਹਦਾ ਕੀ ਆਪਾਂ ਰੇਟ ਕੀ ਕਰਦੇ ਆ ਇਹਦਾ?
95,000 ਰੁਪਇਆ।
95,000 ਰੁਪਿਆ। ਤੇ ਕਿੰਨੇ ਦਾ ਹੋ ਜੂ ਮੌਕੇ ਤੇ ਮਾਣ ਤਾਨ ਕੀ ਹੋ ਜੂ ਇਹ ਚੋਂ?
ਇਹ ਤਾਂ ਯਾਰ ਪੂਰਾ ਪੂਰਾ ਹੀ ਹੋਊ, ਇਹ ਤਾਂ 90 ਕੁ ਦੀ ਦੇਣੀ ਹੈ।
90,000 ਦੀ ਹੋ ਜੂ ਬਾਈ ਕਹਿੰਦਾ ਮੌਕੇ ਤੇ। ਬਾਕੀ ਬਾਈ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਦਾ ਆਪਣਾ ਕੰਟੈਕਟ ਨੰਬਰ ਦੇ ਦੇਣਾ, ਕਿੰਨਾ ਨੰਬਰ ਦੱਸੀ ਕਰਾ ਆਪਣਾ?
9457।
94657।
47574।
47574। ਬਾਈ ਸਕਰੀਨ ਤੇ ਲਾ ਦਾਂਗੇ। ਬਾਕੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਬਾਈ।